ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala Muktsaria। ਦੋਸਤੋ, ਅੰਕਲ ਬਾਜਵਾ ਸੌਦਾ ਕਰਾਉਂਦਾ ਦੋਸਤੋ ਬੱਬੀ ਦਾ। ਬੱਬੀ ਤੋਂ ਲੈਣੀ ਆ ਬੱਕਰੀ ਦੋਸਤੋ ਤੇ ਸੰਜੂ ਨੇ।
मानदान रख दो, तुमने 5 बढ़ाए थे, हमने इनसे कहा कि 2 रुपया की गुंजाइश नहीं, 2 की, लेकिन तुम्हारा मानदान रख दो। तुमने लिखाई कर दी, लिखाई कराई।
ਦੋਸਤੋ, ਆਹ ਬੱਕਰੀ ਆ ਪਿੱਛੇ
28 ਤੇ 26 ਤਾਂ ਪੈ ਗਈ, ਉਹਨੂੰ ਮਾਰੀ ਜਾਂਦਾ।
ਹੋ ਗਈ ਯਾਰ।
ਉਹ ਸਹੀ ਆ ਭਰਾਵਾ, ਦੇ ਦੇ।
ਉਹ ਮੈਂ ਤਾਂ ਬੱਕਰੀਆਂ ਹੀ ਵੇਚਦਾ।
ਸੰਜੂ, ਇਹ ਗੱਲ ਸੁਣ ਲੈ।
आप कुछ नहीं, ਮੇਰੀ 2 रुपए की नहीं।
ਰੌਲਾ ਨਾ ਪਾਈਂ। ਆ ਚੱਕ।
हम 2 रुਪए की नहीं माने।
26,000 ਦੀ ਲਿਖਾਈ ਤੇਰੀ ਹੈ। ਚੱਕ, ਲਿਖਾਈ ਤੇਰੀ ਹੈ, ਫੜਾ। ਚੱਕ।
ਲੈ ਵੀ 26,000 ਦੀ। ਅੰਕਲ, ਕਿੰਨੇ ਦੀ ਕਰਾਤੀ?
26,000 ਦੀ।
26,000 ਦੀ ਲਿਖਾਈ।
ਲਿਖਾਈ ਇਹਦੀ ਆ, ਮੁੰਡੇ ਦੀ ਬੱਕਰੀ ਆ।
ਮੁੰਡੇ ਦੀ? ਬਸ ਠੀਕ ਆ। ਲੈ ਵੀ ਦੋਸਤੋ, ਆਹ ਬੱਕਰੀ ਆ ਤੇ ਪਿੱਛੇ
ਲੈ ਜੀ ਪੈਸੇ ਮੰਡੀ ਦਾ, ਕੋਈ ਚੱਕਰ ਨਹੀਂ।
ਪੱਠ।
ਤੜਕੇ ਦਾ ਸੌਦਾ।
ਤੇ ਤੜਕੇ ਲੈ ਵੀ ਲੈ ਲਾ, ਦੋ ਬੱਚੇ ਆ। ਲੈ ਵੀ ਸੁਬਾਹ ਦਾ ਇਹ ਸੌਦਾ ਅੜਿਆ ਪਿਆ ਸੀਗਾ ਤੇ ਜਦੋਂ ਅੰਕਲ ਬਾਜਵਾ ਆ ਗਏ, ਉਦੋਂ ਹੀ ਬਸ ਮੰਨ ਕੇ ਚਲੋ ਵੀ ਸੌਦਾ ਸਿਰੇ ਚੜ੍ਹਾਤਾ।
ਦੇ ਦੇ ਤੂੰ ਆਪਦੇ ਕੋਲੋਂ।
ਠੀਕ ਆ ਦੋਸਤੋ। ਸਹੀ ਗੱਲ ਆ, ਅੜੇ ਸੌਦੇ ਹੀ ਕੱਢੇ ਆ।
ਆ ਤੋੜ ਦੇ, ਆਹੋ ਤੋੜਾ ਵਾਲਾ। ਉਹ ਤੇਰੇ ਕੋਲ ਹੈਗਾ ਸੱਚ, ਉਹ ਵਾਲਾ, ਉਹ ਦੇ ਦੇ। ਰਹਿਣ ਦੇ, ਆਹੋ ਹੈਗੇ ਉਹ ਬੱਕਰੇ।
इस हाथ में जादू है, इसको दे दिया भाई।
कोई दे 1000 रुपया।
ਬਸ ਠੀਕ ਆ ਬਾਈ, ਖੁਸ਼ ਆ? ਲੈ ਬਈ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਖਾਰਾ ਬੱਕਰਾ ਮੰਡੀ ਦੇ। ਚੰਗੇ ਸੌਦੇ ਹੁੰਦੇ ਨੇ ਦੋਸਤੋ ਤੇ ਚੰਗੇ ਨਗ ਆਉਂਦੇ ਨੇ ਦੋਸਤੋ। ਲੈ ਵੀ ਆਹ ਪੱਠ ਤੇ ਬੱਕਰਾ ਸੀ ਪਿੱਛੇ ਤੇ।
ਇਹਦੇ ਨਾਲ ਹੀ ਮੰਨ ਕੇ ਚੱਲ ਲਾਈ ਬੈਠੇ।
ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ, ਤੁਸੀਂ ਜਰੂਰ ਪਹੁੰਚਿਆ ਕਰੋ ਦੋਸਤੋ।
ਸਾਹਮਣੇ ਆਪਣੀ ਮੰਡੀ ਵਿੱਚ
ਪਿੰਡ ਖਾਰਾ ਬੱਕਰਾ ਮੰਡੀ ਦੇ ਦੋਸਤੋ।
ਇਹ ਕਹਿੰਦਾ ਠੱਗੀ ਖਾ ਕੇ, ਮੈਂ ਕੋਈ ਗੱਲ
ਲੈ ਵੀ ਦੋਸਤੋ, ਆਹ ਉਹ ਬੱਕਰੀ ਆ
ਮੈਨੂੰ ਪਤਾ।
ਜਿਹਦਾ 26,000 ਚ ਸੌਦਾ ਹੋਇਆ। ਲੈ ਵੀ ਆਹ ਦੋ ਪਿੱਛੇ ਪੱਠ ਤੇ ਬੱਕਰਾ, ਤੁਸੀਂ ਥਣ ਲੇਵਾ ਬੱਕਰੀ ਦਾ ਚੈੱਕ ਕਰ ਸਕਦੇ ਹੋ ਦੋਸਤੋ।
अमेरिकन गाय है।
ਹਾਂ, ਅਮਰੀਕਨ ਗਾਂ, ਸੰਜੂ ਤੋਂ ਪੁੱਛੋ। ਸੰਜੂ, ਅਮਰੀਕਨ ਗਾਂ ਹੀ ਆ? ਅਮਰੀਕਨ ਗਾਂ।
लीटर दूध है।
ਕਿਤਨਾ?
3 ਲੀਟਰ दूध की गारंटी दे दी, 3 ਲੀਟਰ
ਠੀਕ ਆ ਬਾਈ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਚੰਗੀ ਕੁਆਲਿਟੀ ਦੇ ਥਣ ਲੇਵਾ ਲੱਗਿਆ ਦੋਸਤੋ, ਪੱਠ ਤੇ ਬੱਕਰਾ ਦੋਸਤੋ। ਪਿੰਡ ਖਾਰਾ ਬੱਕਰਾ ਮੰਡੀ ਦੇ ਚੰਗੇ ਸੌਦੇ ਹੁੰਦੇ ਨੇ, ਤੁਸੀਂ ਵੀ ਜਰੂਰ ਪਹੁੰਚਿਆ ਕਰੋ। ਹਾਂ ਹਾਂ, ਲਾ ਦੇ, ਲਾ ਦੇ ਬਾਈ, ਲਾ ਦੇ।